ਵੀਰੇ ਸਾਰੇ ਭੈਣ ਭਰਾਵਾਂ ਨੂੰ ਉਮੀਦ ਕਰਦਾ ਸੱਜਣੋ ਸਾਰੇ ਠੀਕ ਠਾਕ ਹੋਣਗੇ। ਬਾਈ ਦੇ ਨਾਲ ਕੰਮ ਕਰਦਾ ਚੈਨੀ ਦੁਕਾਨ ਤੇ ਵੀ ਹੈਂਡਲ ਕਰਦਾ, ਸਾਰਾ ਇਹੀ ਦੇਖ ਰੇਖ ਕਰਦਾ, ਪਰ ਬਾਈ ਦਾ ਦਿਲ ਵੀ ਬਹੁਤ ਵੱਡਾ ਹੈਗਾ, ਜੇ ਇਮਾਨਦਾਰੀ ਨਾਲ ਕੰਮ ਕਰ ਰਿਹਾ ਤਾਂ ਬਾਈ ਦਾ ਸਨਮਾਨ ਕਰਨ ਲੱਗਾ ਅੱਜ ਦਿਵਾਲੀ ਦੇ ਦਿਨ ਤੇ। ਉੱਪਰ ਮੋਬਾਈਲ ਦੇ ਨੇ ਵੀਰੇ?
ਹਾਂਜੀ ਹਾਂ।
ਅੱਛਾ, ਧੰਨਵਾਦ ਸੱਜਣਾ। ਉਹ ਦੇਖੋ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਹੈ, ਕਿਉਂਕਿ ਇਮਾਨਦਾਰੀ ਨਾਲ ਬੰਦਾ ਜਿਹੜਾ ਕੰਮ ਕਰਦਾ ਗਾ ਉਹਨੂੰ ਦਿਓ, ਤੇ ਨਾਲ ਸ਼ਗਨ ਦਿੱਤਾ ਕੁਛ ਤੇ ਮੋਬਾਈਲ ਦਿੱਤਾ ਓਪੋ ਦਾ,
ਹਾਂਜੀ।
ਤੇ ਇਹ ਸਰਪ੍ਰਾਈਜ਼ ਨੇ। ਤੇ ਬਾਕੀ ਸੱਜਣੋ ਸਾਰਿਆਂ ਨੂੰ ਬੇਨਤੀ ਇਹੀ ਆ ਵੀ ਜਿਹੜਾ ਕੋਈ ਇਮਾਨਦਾਰੀ ਨਾਲ ਕੰਮ ਕਰਦਾ ਦੁਕਾਨ ਤੇ ਉਹਦਾ ਸਨਮਾਨ ਕਰਿਆ ਕਰੋ। ਬਾਈ ਤੋਂ ਬਹੁਤ ਵੱਡੀ ਗੱਲ ਹੈ ਬਾਈ, ਤੇਰੀ ਸਿੱਖਣ ਵਾਲੀ ਗੱਲ ਮਿਲਦੀ ਆ ਇਹ, ਜਿਹੜਾ ਤੇਰੇ ਨਾਲ ਕੰਮ ਕਰਦਾ ਉਹਦੇ ਨਾਲ ਤੈਨੂੰ ਵਧੀਆ ਸਤਿਕਾਰ ਕਰਦੇ ਹਨਾ। ਠੀਕ ਹੈ ਜੀ ਬਾਈ, ਧੰਨਵਾਦ ਆਪਣੇ ਭਰਾ ਨੇ, ਤੁਹਾਨੂੰ ਪਤਾ ਹੀ ਹੈ ਹਨਾ, UKS ਘਰਾਟ ਤੇ ਇੰਟਰਪ੍ਰਾਈਜ਼ ਦਾ ਸੂਲਰ ਘਰਾਟ ਆ, ਐਡਰੈਸ ਸਾਰਾ ਆਪਾਂ ਸਮਝਾਤਾ ਵੀ ਇਹਦੇ ਵਿੱਚ ਪਤਾ ਹੈ ਨਾ। ਮਾਨ ਸਨਮਾਨ ਤੇ ਧੰਨਵਾਦ ਤੇਰਾ, ਕਿਉਂਕਿ ਬਾਈ ਭਾਈ ਹੈ ਤਾਂ ਇਹਦੀ ਵੀ ਲੋੜ ਨਹੀਂ ਸਾਨੂੰ, ਇਹਦੀ ਵੀ ਲੋੜ ਨਹੀਂ ਸੀ ਸਾਨੂੰ, ਧੰਨਵਾਦ ਇਹਦਾ, ਬਾਈ ਦਾ ਇਹਨੂੰ ਮਾਨ ਸਨਮਾਨ ਕਰਦਾ ਹੈਗਾ।
ਕਾ ਬਾਈ, ਇਹ ਕੰਪਨੀ ਵੱਲੋਂ ਮੈਨੂੰ ਆਈ ਦੀ ਜੀ, ਇਹ ਆਪਣਾ ਭਾਈ ਸਪੋਰਟ ਕਰਦਾ ਆਪਣੀ, ਇਹ ਆਪਾਂ ਇਹਨੂੰ ਦੇ ਰਹੇ ਹਾਂ ਜੀ।
ਆਏ ਤੇਰੇ ਸੱਜਣਾ ਬਾਈ, ਧੰਨਵਾਦ ਬਾਈ। ਹੋਰ ਕੀ ਮਿਲਣਾ ਚਾਹੀਦਾ ਹੈ ਪਿਆਰ। ਸਾਰੇ ਦੁਕਾਨਦਾਰਾਂ ਨੂੰ ਬੇਨਤੀ ਹੈ ਵੀ ਜੋ ਕੋਈ ਵੀ ਆਪਣਾ ਸਾਥੀ ਆ ਜਾਂ ਦੁਕਾਨ ਤੇ ਕੰਮ ਕਰਦਾ, ਮਾਨ ਸਨਮਾਨ ਕਰਿਆ ਕਰੋ, ਕਿਉਂਕਿ ਤੁਹਾਡਾ ਸਾਰਾ ਕੁਝ ਉਹੀ ਹੈਂਡਲ ਕਰਦਾ, ਉਹੀ ਦੇਖਦਾ ਹੁੰਦਾ ਹੈਗਾ। ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ ਤੇ ਲਾਈਕ ਕਰਿਓ, ਕਮੈਂਟ ਕਰਿਓ ਤੇ ਪੇਜ ਨੂੰ ਕਰ ਲਿਓ ਫੋਲੋ ਜੀ। ਧੰਨਵਾਦ।